ਅੱਖਾਂ ਨਾ ਮਾਰਦੇ ਨਾਰਾਂ ਨੂੰ, ਹੁਸਨ ਮੋੜ ਕੇ।
ਸਵਾਗਤ ਹੈ ਵਲੌਗ ਮਾ। ਤੇ ਅੱਜ ਲੱਗੇ ਆਪਾਂ ਬਈ ਕਣਕ ਵੱਢਣ, ਕਣਕ ਕੱਢੀ ਵੀ, ਮਤਲਬ ਕਣਕ ਕੱਢਣੀ ਹੜੰਬੇ ਗੈਲ। ਤੇ ਟਰਾਲੀ ਦਾ ਕਰਦੇ ਤਾਂ ਬਿੱਡ ਬੁੱਡ ਜਾ। ਬਾਕੀ ਹੁਣ ਚੱਲੇ ਆ ਬਈ ਡੱਬਾ ਲੈਣ। ਤੇ ਦੇਖੋ ਬਾਈ ਲੈਣੀ ਹੈ ਤੇ ਉਹ ਲੈ ਕੇ ਫਿਰ ਜਾਂਦੇ ਆ ਖੇਤਾਂ ਮਾ। ਪਹੁੰਚ ਗਏ ਤੇ ਪਿੰਡ ਮਾ। ਤੇ ਸਾਹਮਣੇ ਬਈ ਧਰਨ ਨੇ ਢੋਰੇ ਤੂੜੀ, ਤੂੜੀ ਵੀ ਬਣਵਾ ਲਈ ਨੇ ਅੱਜ। ਤੇ ਆਪਾਂ ਵੀ ਚੱਲਦੇ ਆਂ ਖੇਤ ਮਾ ਨੂੰ ਤੇ ਕੱਢਦੇ ਆਂ ਕਣਕ, ਵੀ ਚਲਾਉਂਦੇ ਆਂ ਹੜੰਬਾ। ਤੇ ਉਹ ਬੈਠੇ ਚਾਚਾ, ਚਲੇ ਬਈ ਘਰਾਂ ਨੂੰ, ਨਾ ਖੇਤਾਂ ਮਾ ਨੂੰ ਚਲੇ ਵਾ। ਤੇ ਮੈਸਾਂ ਦਾ ਵੀ ਟਾਈਮ ਹੋ ਗਿਆ, ਬਾੜਤੀਆਂ ਟੋਬੇ ਮਾ ਦੇਖ ਲਓ। ਬਾਕੀ ਚੱਲਦੇ ਆ, ਟਰਾਲੀ ਤਾਂ ਖੜਾਤੀ ਖੇਤਾਂ ਮਾ। ਤੇ ਬਾਕੀ ਹੜੰਬਾ ਲੱਗੇ ਵੇ ਪਾਣ, ਤੇ ਫਿਰ ਮਿਲਦੇ ਆ ਜਾ ਕੇ ਖੇਤਾਂ ਮਾ। ਬਾਕੀ ਚੱਕੇ ਹੋ ਗਈ ਸਭ, ਸਾਰੇ ਹੀ ਕਣਕ ਕੁਣਕ ਵੱਢੇ ਗਈ, ਕਿਤੇ ਕਿਤੇ ਰਹਿ ਗਈ ਹੁਣ ਤਾਂ ਇੱਧਰ। 4-5 ਦਿਨਾਂ ਦਾ ਹੋਰ ਹੈ ਕੰਮ ਬਸ। ਤੇ ਬਾਈ ਲਿਆਏ ਡੱਬਾ, ਤੇ ਲਾ ਲਿਆ ਹੜੰਬਾ ਸੈੱਟ ਕਰਕੇ ਵਾ। ਤੇ 3 ਫੁੱਟਾ ਫੀਡਰ ਖਾਦਾ ਜਿਹੜਾ ਆਪਾਂ ਨੇ ਟਰਾਲੀ ਦਾ। ਤੇ ਬਈ ਮੰਜਾ ਤਾਂ ਖੋਲਣਾ ਪਿਆ ਫਿਰ ਉੱਪਰ ਤੇ ਹੜੰਬੇ ਵਾਲੀ ਮਾਲ ਛੋਟੀ ਆ। ਬਾਕੀ ਵੀ ਉਹ ਕੁਛ ਕਹਿਣਾ ਬਾਈ ਕੁਛ?
ओए अक्खा राज करेगा अपन चंडीगढ़ में, समझा क्या?
ਚੰਡੀਗੜ੍ਹ ਮਾ ਬਈ ਦੇਖ ਲਓ। ਹੋਰ ਬਈ ਚੁੰਡੀ ਲਾ ਰਿਹਾ। ਤੇ ਆ ਕੇ ਲੱਗੇ ਵੀ ਕਰੋਸ ਪਾਣਾ। ਚਲਾ ਦਿਆ ਹੜੰਬਾ ਤੇ ਲੱਗ ਗਏ ਬਾਹਰ ਟਾਉਣ ਬਈ, ਮੱਥਾ ਟੇਕ ਕੇ ਆਪਾਂ ਨੇ। ਤੇ ਪਿੱਛੇ ਵਾਲਾ ਮੰਜਾ ਉਹ ਲਾਇਆ ਨੀ ਨਾ, ਉਹਦੇ ਆਲੇ ਦੁਆਲੇ ਪੱਲੀਆਂ ਬੰਨ੍ਹ ਲੈਣੀਆਂ ਮੂਹਰੇ। ਬਾਕੀ ਫਿਰ ਆਉਂਦੇ ਆ ਫਿਰ ਆਪਣੇ ਖੇਤ, ਕੱਖ ਵੀ ਵੱਢਣੇ ਆ ਜੀ। ਤੇ ਦੇਖਦੇ ਆ ਅੱਜ ਜਿੰਨੀ ਕੁ ਕੱਢ ਹੋਈ ਅੱਜ ਕੱਢੂਗੇ, 3 ਕਿੱਲਿਆਂ ਦੀ ਜਿੰਨੀ ਕੁ ਕੱਢ ਹੁੰਦੀ ਹੈ। ਬਾਕੀ ਫੇਰ ਕੱਢਾਂਗੇ ਕੱਲ੍ਹ ਨੂੰ।
ਅੱਧਾ ਕੁ ਹੋ ਚੱਲਿਆ ਟਰਾਲਾ ਬਈ। ਬਾਕੀ ਲੱਗੇ ਹੁਣ ਹੜੰਬਾ ਕਰਨ। ਇੱਕ ਦਿਨ ਚਾਹ ਚੂਹ ਪੀ ਲਵਾਂ ਤੇ ਪਰਲੇ ਉਹ 1.5 ਕਿੱਲੇ ਕੇ ਚੱਕਣੇ ਭਾਰ ਅੱਜ ਅੱਜ, ਤੇ 3 ਵਿੱਘੇ ਆਏ। ਬਾਕੀ ਉਹ ਪਰਲੇ ਵਾਲੀ ਫੇਰ ਚੱਕੂਗੇ ਭਾਰ। ਪਹਿਲਾਂ ਉਹ ਵਿਹਲਾ ਕਰ ਲਵਾਂ, 1.5 ਕਿੱਲਾ ਉਹ ਹੈ ਤੇ 3 ਵਿੱਘੇ ਹੀ ਲੈਦੇ ਆ। ਚਾਹ ਚੂ ਪੀ ਕੇ ਬਈ ਫੇਰ ਚਲਾ ਕੇ ਹੜੰਬਾ। ਤੇ ਲੱਗੇ ਇੱਧਰ ਦੇ ਭਾਰ ਢੋਣ। ਬਾਕੀ ਇਹ 3 ਵਿੱਘੇ ਵਾਲਾ ਤੇ ਬਾਕੀ ਜਿਹੜੇ ਇਹ ਤੇ 2 ਕਿੱਲੇ, ਤੇ ਇਹਨਾਂ ਦੇ ਇੱਕ ਇੱਕ ਜਗ੍ਹਾ ਕੱਢਣੀ ਆ ਕਣਕ, ਤੇ ਬਾਕੀ ਪਰਲੀ 3 ਕਿੱਲਿਆਂ ਦੀ ਪਰਲੀ ਸਾਈਡ ਕੱਢਾਂਗੇ। ਹੜੰਬਾ ਬਦਲ ਜਗ੍ਹਾ ਬਦਲਣੀ ਹੈ। ਅੱਧਾ ਕੁ ਟਰਾਲਾ ਹੋ ਗਿਆ, ਫੁੱਲ ਤਾਂ ਨਹੀਂ ਭਰਨੇ ਦਾ ਹੋਇਆ ਪੈਗਾ। ਦੇਖਦੇ ਹਾਂ ਚੱਲ ਕਿੰਨੀ ਕੁ ਹੁੰਦੀ ਹੈ। ਪਹੁੰਚ ਗਏ ਬਈ ਦੂਜੀ ਸਾਈਡ। ਤੇ ਪਰਾਂ ਖੜਿਆ ਟਰਾਲਾ, ਪਾ ਲਿਆ ਮੈਨੇ। ਬਾਕੀ ਇੱਧਰ ਲਾਵੇਂਗੇ ਹੁਣ। ਤੇ 2 ਵਿੱਘੇ ਵਾਲੇ ਭਾਰ ਉਹ ਬੰਨੇ ਪਏ ਹੈ, ਤੇ ਉਹ ਪਏ ਆ 2 ਵਿੱਘੇ ਦੇ ਭਾਰ। ਬਾਕੀ ਇਹ 1.5 ਕਿੱਲਾ ਹੈ, 2, 2, 2.5 ਕਿੱਲੇ ਆ ਮਤਲਬ ਇਹ ਪੂਰੇ। 2.5 ਕਿੱਲਿਆਂ ਕੀ ਇੱਧਰ ਕੱਢਣੀ ਹੈ ਕਣਕ। ਕਰ ਲਈ ਹੜੰਬਾ ਸੈੱਟ, ਫਿਰ ਇੱਧਰ ਕਰਦੇ ਹੁਣ ਕੈਮਰਾ। ਤੇ ਲੈ ਟਰਾਲੀ ਤੇ ਟਰਾਲਾ, ਬਾਕੀ ਟਰਾਲਾ ਕੱਢ ਗਿਆ ਹੁਣ ਫਿਰ ਹੜੰਬਾ ਪਾ ਲਈ ਚਲਾਵਾਂ।
ਠੀਕ ਹੈ ਨਾ, ਦਬਾਣਾ ਮਾੜਾ ਜਿਹਾ।
ਕਰੀਬ ਟੈਂਪੂ ਤੇ ਚਲਿਆ ਬਈ ਘਰਾਂ ਨੂੰ ਕੱਖ ਲੈ ਕੇ। ਤੇ ਚਲਾ ਦੇ ਇੱਧਰ ਹੜੰਬਾ ਚਲਾ ਦੇ ਇਹਦਾ। ਤੇ ਇਹਨਾਂ ਪੱਲੀਆਂ ਪੁੱਲੀਆਂ ਬੰਨ੍ਹ ਲਵਾਂ। ਤੇ ਫਿਰ ਪੱਲੀਆਂ ਲਾ ਦੀਆਂ ਦੀਆਂ ਬਾਈ। ਤੇ ਪੱਲੀਆਂ ਲਾ ਦੇ, ਮਤਲਬ ਪਿੱਛੇ ਪਿੱਛੇ ਛੱਡਤੀਆਂ ਉਹ ਇੱਕ ਇੱਕ ਪੱਲੀ। ਬਿੱਟ ਬੜਾ ਯਾਰ, 3 ਫੁੱਟ ਆ ਗਿਆ ਤਾਂ ਕਰਕੇ ਪੱਲੀ ਕੱਪੇ ਲੋਟ ਨੂੰ ਵਿਛਾਉਂਦੇ ਆ ਥੱਲੇ ਨੂੰ। ਤੇ ਬਾਕੀ ਬਸ ਇੰਨੀ ਕੁ ਰਹਿ ਗਈ ਅੱਜ ਅੱਜ ਕੱਢਣੀ ਜਿਹੜੀ ਉਹ 2 ਵਿੱਘੇ ਤੇ ਇਹ 2 ਵਿੱਘੇ, ਬਾਕੀ ਆ ਰਹਿ ਗਈ। ਤੇ ਉੱਧਰ ਲੱਗੇ ਹੋਏ ਨੇ ਤੂੜੀ ਢਕਣ। ਬਾਕੀ ਮਿਲਦੇ ਆ ਫਿਰ ਯਾਰ, ਹੋ ਜਾਂਦੀ ਆ ਕੱਢ ਸਾਰੀ ਕਣਕ, ਫਿਰ ਬਣਾਉਂਦੇ ਵੀਡੀਓ। ਇੰਨੇ ਡੈਕ ਤੇ ਬੱਦਲ ਜਿਹਾ ਵੀ ਹੋ ਗਿਆ, ਕਿਤੇ ਮੀਂਹ ਵੀ ਨਾ ਆ ਜਾਵੇ। ਬਾਕੀ ਆ ਨਿਕਲ ਚੱਲੀ ਤੇ ਆ ਕੱਢਣੀ ਆ, ਬਾਕੀ ਇਹ ਭਾਰ ਰਹਿ ਗਏ, ਬਾਕੀ ਉਹ ਅੱਧੇ ਕਿੱਲੇ ਵਾਲੇ ਰਹਿ ਗਏ, ਦੁਆੜੇ ਵਾਲੇ ਭਾਰ, ਤੇ ਉਹ ਅਲੱਗ ਕੱਢਣੀ, ਮਤਲਬ ਥੈਲਿਆਂ ਮਾ ਭਰਨੀ ਹੈ।
ਬਾਕੀ ਪੀ ਪੂ ਲਈ ਹੁਣ, ਚਾਹ ਚੂ ਪੀ ਕੇ ਕਰਿਆ ਸਟਾਰਟ। ਬਾਕੀ ਹਵਾ ਤਾਂ ਥੋੜੀ ਜਿਹੀ ਠੀਕ ਸੀ ਹੁਣ ਪਹਿਲਾਂ ਨਾਲੋਂ, ਪਹਿਲਾਂ ਤੇਜ਼ ਸੀ ਹਵਾ, ਪਰ ਹੁਣ ਬੱਦਲ ਜ਼ਿਆਦਾ ਹੋ ਗਏ। ਤੇ ਇਹ ਤਾਂ ਕੱਢ ਹੋ ਗਏ ਵੀ ਭਾਰ ਸਾਰੇ ਕਣਕ ਦੇ। ਬਾਕੀ ਉਹੀ ਦੁਆੜੇ ਮਾ ਚੱਲੇਂਗੇ ਵਾ, ਟਰਾਲਾ ਤਾਂ ਉਰੀ ਖੜਾ ਦੇਣਾ। ਤੇ ਪਰਾਂ ਵੀ ਉਹ ਤੂੜੀ ਢੱਕਦੀ ਸੀ ਪਰਲੀ, ਬਾਕੀ ਇਹਨੂੰ ਢੱਕੂਗੇ ਵਾਲੀ। ਤੇ ਇਹਨੇ ਸਫਾਈ ਜੀ ਕਰ ਰਹੇ ਇੱਧਰ। ਬਾਕੀ ਦੇ ਕਰਕੇ ਫਿਰ ਚੱਲਦੇ ਆ। ਕਰਦੇ ਆ ਸਟਾਰਟ ਬਈ ਆਪਾਂ ਇੱਧਰ ਥੈਲੇ ਲੱਗੇ ਭਰਨ ਤੇ ਭਰ ਕੇ ਮਿਲਦੇ ਆ ਫਿਰ। ਲੋ ਬਈ, ਤੇ ਹੁਣ ਹੋ ਗਈ ਕਣਕ ਕੱਢਤੀ, ਬਾਕੀ ਲੱਗੇ ਸਫਾਈ ਕਰਨ ਤੇ ਹੁਣ ਕੱਲ ਨੂੰ ਲਾਉਂਗੇ, ਤੜਕੇ ਨੂੰ ਜਾਣਾ ਮੰਡੀ ਫਿਰ। ਤੇ ਬਈ ਮੋਟਰ ਮੈਂ ਖੜਾ ਟਰਾਲਾ, ਪਤਾ ਨਹੀਂ ਕਰ, ਹਾਂ, ਮੋਟਰ ਪਾ ਖੜਾ ਕੇ ਟਰਾਲਾ। ਤੇ ਇੰਨਾ ਚੱਕਣਾ ਮੈਂ ਮੋਟਰਸਾਈਕਲ ਬਈ ਪਰਾਂ ਖੜਿਆ, ਜਾਣ ਦੇ ਨੇ। ਤੇ ਥੈਲੇ ਥੂਲੇ ਉਰੇ ਤੇ ਲੱਦ ਲਏ ਤੇ ਫਿਰ ਉੱਥੇ ਜਾ ਕੇ ਤਾਰ ਲੂੰਗੇ ਮਤਲਬ। ਬਾਕੀ ਤਿੰਨੇ ਮੋਟਰਸਾਈਕਲ ਖੜੇ ਉਰੇ। ਬਾਕੀ ਫਿਰ ਚੱਲਦੇ ਆ ਮੋਟਰ ਪਾ। ਇੱਕ ਲੈ ਮੈਂ ਨਹਾ ਧੋ ਕੇ ਉਰੀ ਫਿਰ ਪਹੁੰਚਦੇ ਆ ਘਰਾਂ। ਉਹ ਬਈ ਤੇ ਲੇਬਰ ਵਾਲੇ ਵੀ ਆ ਕੇ ਤੇ ਇਹ ਤਾਂ ਚਲੋ ਉਰੀ ਪਾਵਾਂ ਮਤਲਬ। ਬਾਕੀ ਹੁਣ ਨਹਾ ਧੋ ਕੇ ਆਪਾਂ ਵੀ ਚੱਲਦੇ ਘਰਾਂ ਨੂੰ। ਤੇ ਵਲੌਗ ਨੂੰ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਤੇ ਕੱਢਦੇ ਆ ਟਰਾਲਾ ਇੰਨੇ। ਬਾਕੀ ਮਿਲਦੇ ਆ ਫਿਰ ਕੱਲ ਨੂੰ ਅਗਲੇ ਵਲੌਗ ਮਾ। ਲਓ ਬਈ, ਤੇ ਚਲੇ ਘਰਾਂ ਨੂੰ। ਤੇ ਬਾਕੀ
ਡੰਡ ਮਾਰਦਾ ਜਿੰਮ ਚ ਦਿਖਣੇ।